ਆਹ ਦੇਖੋ ਯਾਰ, ਕਿੰਨੀ ਚੰਗੀ ਗੱਲ ਹੈ ਯਾਰ ਆਪਣੇ ਪਰਿਵਾਰ ਦੇ ਲਈ। ਦੇਖੋ ਯਾਰ, ਇੱਕ ਧੀ ਨਾ ਆਪਣੀ ਜ਼ਮੀਨ ਦੇ ਵਿੱਚ ਨਾ ਰੇਹ ਸਿੱਟ ਰਹੀ ਹੈ ਅਤੇ ਦੇਖੋ ਯਾਰ, ਕਿੰਨੇ ਹੌਸਲੇ ਵਾਲੀ ਗੱਲ ਹੈ ਅਤੇ ਕਿੰਨੀ ਦਲੇਰੀ ਵਾਲੀ ਗੱਲ ਹੈ ਯਾਰ। ਇੱਕ ਔਰਤ ਹੋਣ ਦੇ ਨਾਤੇ ਯਾਰ ਦੇਖੋ ਬੰਦਿਆਂ ਵਾਲਾ ਕੰਮ ਕਰ ਰਹੀ ਹੈ ਯਾਰ। ਹੈਗਾ ਤਾਂ ਸਭ ਕੁਛ ਇਸ ਧੀ ਕੋਲੇ, ਪਰ ਆਪਣੇ ਪਰਿਵਾਰ ਦੀ ਮਜਬੂਰੀ ਸਮਝਦੀ ਹੈ। ਜੇ ਮਿਹਨਤ ਕਰਾਂਗੇ ਤਾਂ ਫੇਰ ਹੀ ਖਾਵਾਂਗੇ, ਇੱਦਾਂ ਦੀ ਸੋਚ ਰੱਖਦੀਆਂ ਨੇ ਧੀਆਂ। ਦੇਖੋ, ਮੁੰਡਿਆਂ ਤੋਂ ਵੱਧ ਸਮਝਦੀ ਹੈ ਇਹ ਧੀ ਜ਼ਿੰਮੇਵਾਰੀ ਅਤੇ ਕੀ ਨਹੀਂ ਕੁਝ ਕਰ ਸਕਦੀਆਂ ਧੀਆਂ। ਦੇਖੋ ਇਸ ਕੁੜੀ ਦਾ ਹੌਸਲਾ, ਧੁੱਪੇ ਮੱਚ ਕੇ ਮਿਹਨਤ ਕਰ ਰਹੀ ਹੈ ਆਪਣੇ ਪਰਿਵਾਰ ਦੇ ਲਈ। ਜੇ ਇਹ ਧੀ ਚਾਹੁੰਦੀ ਤਾਂ ਦਿਹਾੜੀਏ ਤੋਂ ਕੰਮ ਵੀ ਕਰਵਾ ਸਕਦੀ ਸੀ। ਧੀਆਂ ਆਪਣੇ ਘਰ ਦੇ ਕਾਰੋਬਾਰ ਬਾਰੇ ਨਾ ਸੋਚਦੀਆਂ ਹੁੰਦੀਆਂ ਨੇ, ਮਿਹਨਤ ਕਰਦੀਆਂ ਨੇ, ਕਦੇ ਵੀ ਆਪਣੇ ਪਰਿਵਾਰ ਦੇ ਲਈ ਮਾੜਾ ਨਹੀਂ ਸੋਚਦੀਆਂ। ਧੀਆਂ ਨਾ ਆਪਣੇ ਘਰ ਦੇ ਲਈ ਨਾ ਵੱਧ ਕਰਦੀਆਂ ਨੇ ਯਾਰ, ਇੱਥੋਂ ਪਤਾ ਲੱਗਦਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।